ਤੇ ਬੜੀ ਪਿੰਡ ਦਾ ਇੱਥੇ ਸੀਗਾ ਵੀਰੇ, ਇੱਧਰ ਆਹ ਮੋਟਰਾਂ ਦੇ ਉੱਤੋਂ ਦੀ।
ਇੱਥੇ ਆਪਣੇ ਨੇੜੇ ਜਿੱਥੇ ਢੱਕੀ ਬਣੀ।
ਹਾਂ, ਢੱਕੀ ਸਾਹਿਬ ਬਣਿਆ ਵਾ ਇੱਥੇ।
ਠੀਕ ਹੈ।
ਤੇ ਟਿੱਬਾ ਉਰੇ ਸੀਗਾ, ਆਹ ਮੋਟਰਾਂ ਥੇ ਵਾਲੀਆਂ ਜਿਹੜੀਆਂ ਆਪਣੀਆਂ।
ਠੀਕ ਹੈ।
ਇੱਧਰਲੀਆਂ।
ਜਿੱਥੇ ਆਹ ਆਪਣੀ ਮੋਟਰ ਤੋਂ ਪਰਲੇ ਪਾਸੇ ਵਾਲੀ ਮੋਟਰ।
ਹਾਂ, ਉਦੋਂ ਗਾਂਹ ਇਸ ਭੀਰੇ ਕੀ ਮੋਟਰ ਭੋਲੇ ਡਾਕਟਰ ਕੀ, ਉੱਥੇ ਬਾਜ਼ਾਰ ਸੀ, ਬਾਜ਼ਾਰ ਵਾਲਾ ਪੈਂਦਾ।
ਠੀਕ ਹੈ।
ਉਹ ਸਮੇਂ ਦੇ ਵਿੱਚ।
ਠੀਕ ਹੈ, ਪਹਿਲਾਂ ਪੁਰਾਣੇ ਸਮੇਂ।
ਪੁਰਾਣੇ ਸਮੇਂ ਦੇ ਵਿੱਚ।
ਠੀਕ ਹੈ।
ਤੇ ਬੜੀ ਟਿੱਬੇ ਦੀ ਮਤਲਬ ਇਹ ਭੈਣ ਭਾਈ ਦਾ ਰਿਸ਼ਤਾ ਸੀ, ਆਪਸ ਵਿੱਚ ਹੀ ਪਿਆਰ ਬਹੁਤ ਸੀ ਲੋਕਾਂ ਦਾ।
ਠੀਕ ਹੈ।
ਪਹਿਲੇ ਦਿਨ ਤੋਂ ਹੀ।
ਠੀਕ ਹੈ।
ਹੁਣ ਨਹੀਂ ਕੋਈ ਨਵਾਂ ਕੰਮ ਨਹੀਂ। ਦੋ ਅਖਾੜੇ ਲਾਉਣੇ ਨੇ, ਉਹ ਕਹਿੰਦੇ ਵੀ ਲਾਵਾਂਗੇ ਦੋਨੇ ਹੀ।
ਠੀਕ ਹੈ।
ਚੱਲਾਂਗੇ।
ਠੀਕ ਹੈ।
ਹਾਂ ਜੀ। ਵਿਆਹ ਪਿੰਡਾਂ ਦਾ ਸੀ, ਬੁੜੇ ਦੱਸਦੇ ਨੇ ਉਹ।
ਅੱਛਾ।
ਤੇ ਮਤਲਬ ਜਿੱਥੇ ਬਰਾਤ ਗਈ ਸੀ, ਉਹ ਲੋਕ ਪਿੰਡ ਦੇ ਮਤਲਬ ਇੰਨਾ ਇਤਰਾਜ਼ ਕਰਨ, ਕਹਿੰਦੇ ਪਤੰਦਰੋ ਜੇ ਇਹੋ ਜਿਹੇ ਨਕਲੀ ਲਾਉਣੇ ਸੀ, ਵਿਆਹ ਦੀ ਰੁੱਤ ਤਾਂ ਧਰ ਲੈਂਦੇ ਚੱਜ ਦੀ।
ਹਾਂ।
ਇੱਧਰ ਤਾਂ ਕੰਮ ਵੀ ਰੁੱਤ, ਉੱਧਰੋਂ ਨਕਲੀ, ਕਹਿੰਦੇ ਲੋਕਾਂ ਦੇ ਘਰਾਂ 'ਚ ਕਲੇਸ਼ ਪੈ ਗਿਆ, ਵਾਢੀ ਕਰਨ ਨਹੀਂ ਜਾਂਦੇ ਮੁੰਡੇ ਕੁੰਡੇ।
ਠੀਕ ਹੈ।
ਕਿਤੇ ਕੰਮ ਤੇ ਨਹੀਂ ਜਾਂਦੇ ਨਕਲੀਆਂ ਦੇ ਮਾਰੇ।
ਠੀਕ ਹੈ, ਵੀ ਇਹ ਤਾਂ ਸੁਣਨੇ ਨੇ ਭਾਈ।
ਸੁਣਨੇ ਨੇ, ਤਿੰਨ ਅਖਾੜੇ ਲਾਏ ਸੀ ਉਹਨਾਂ ਨੇ ਬਾਈ।
ਠੀਕ ਆ।
ਤੇ ਉਹਨਾਂ ਦੀ ਪ੍ਰਾਪਤੀ ਇਹ ਸੀਗੀ।
ਠੀਕ ਹੈ।
ਤੇ ਹੁਣ ਤੈਨੂੰ ਮੈਂ ਦੱਸਦਾ ਆਪਣੀ ਬੜੀ ਟਿੱਬੇ ਵਾਲੀ ਗੱਲ ਉਦੋਂ ਬਾਅਦ।
ਦਾ ਜੀ ਲੱਗ ਜਾਂਦਾ ਆਪਦੀ ਵੀਡੀਓ ਜਦੋਂ ਆਪ ਦੇਖਦਾ ਉਦੋਂ ਜੀ ਲੱਗਦਾ।
ਦੇਖੋ ਜੀ, ਗੱਲ ਇਹ ਹੁੰਦੀ ਆ, ਜੀ ਤਾਂ ਲੱਗ ਹੀ ਜਾਂਦਾ ਵਧੀਆ, ਮਤਲਬ ਗੱਲਾਂ ਮੈਨੂੰ ਤਾਂ ਯਾਨੀ ਮਾਂ ਆਪਦੇ ਪੁੱਤ ਨੂੰ ਕਦੇ ਨਿੰਦ ਨਹੀਂ ਹੁੰਦੀ, ਹਰੇਕ ਨੂੰ ਮਾਂ ਨੂੰ ਆਪਦਾ ਪੁੱਤ ਪਿਆਰਾ ਹੁੰਦਾ, ਜਿੰਨਾ ਮਰਜ਼ੀ ਵਿਛੋੜਾ ਹੋਵੇ।
ਹਾਂ, ਇਹ ਤਾਂ ਗੱਲ ਤੇਰੀ ਠੀਕ।
ਇਹ ਤਾਂ ਦਰਸ਼ਕਾਂ ਨੇ ਦੱਸਣਾ, ਆਪਾਂ ਨੂੰ ਤਾਂ ਚੰਗੀਆਂ ਲੱਗੀਆਂ ਨੇ।
ਅੱਛਾ, ਘਰ ਦੇ ਫਿਰ ਹੁਣ ਕੋਈ ਪਿੰਡ ਵਾਲੇ ਕੀ ਕਹਿੰਦੇ ਨੇ ਪਿੰਡ?
ਪਿੰਡ ਵਾਲੇ ਦਾ ਆਪਣਾ ਯਾਰ ਪਹਿਲਾਂ ਤੋਂ ਚਲੋ ਜਿਹੜੇ ਕੁਛ ਕੁ ਪਰਿਵਾਰ ਤਾਂ ਪ੍ਰੋਪੇਗੈਂਡੇ ਵਾਲੇ ਹੁੰਦੇ ਹੀ ਨੇ।
ਠੀਕ ਆ।
ਜਾਣੀ ਆਪਣੀ ਤਾਂ ਹਰ ਬੰਦੇ ਇੱਜ਼ਤ ਕਰਦਾ, ਆਪਾਂ ਕਿਸੇ ਨੂੰ ਮੈਂ ਨਹੀਂ ਮਾੜਾ ਕਹਿ ਸਕਦਾ।
ਤੁਸੀਂ ਆਪਾਂ ਕਿਸੇ ਨੂੰ ਕਹਿੰਦੇ ਨਹੀਂ। ਲੋ ਵੀ ਦੋਸਤੋ, ਅੱਜ ਫੇਰ ਆਇਆਂਗੇ ਮੋਟਰ ਤੇ ਸਾਡੇ ਬਾਈ ਕੋਲੇ, ਜੰਗ ਕੋਲੇ। ਅੱਜ ਅਸੀਂ ਗੱਲ ਕਰਨੀ ਆ ਸਾਡੇ ਪਿੰਡ ਟਿੱਬੇ ਦੀ ਤੇ ਪਿੰਡ ਬੜੀ ਦੀ, ਵੀ ਬੜੀ ਟਿੱਬਾ ਕਿਉਂ ਵੱਜਦਾ। ਬੜੀ ਦੇ ਨਕਲੀਏ ਹੋਏ ਨੇ ਬਹੁਤ ਮਸ਼ਹੂਰ, ਠੀਕ ਹੈ। ਉਹਨਾਂ ਨੇ ਜਿੱਥੇ ਜਾ ਕੇ ਦੱਸਦੇ ਹੁੰਦੇ ਵੀ ਕਿਹੜਾ ਪਿੰਡ ਹੈ ਭਾਈ, ਸਾਡਾ ਪਿੰਡ ਬੜੀ ਟਿੱਬਾ ਹੈ। ਸਾਡੇ ਪਿੰਡ ਦੇ ਜਿਹੜੇ ਬਜ਼ੁਰਗ ਹੁੰਦੇ, ਜੇ ਬਾਹਰ ਅੰਦਰ ਕਿਸੇ ਤੋਂ ਪੁੱਛਿਆ ਜਾਂਦਾ ਵੀ ਕਿਹੜਾ ਪਿੰਡ ਹੈ ਭਾਈ, ਬੜੀ ਟਿੱਬਾ। ਹੁਣ ਅਸੀਂ ਗੇਮ ਕਰਨ ਜਾਂਦੇ ਆ ਕਈ ਥਾਵੇਂ, ਫੁੱਟਬਾਲ ਦੇ ਖੇਡਣ ਜਾਂਦੇ ਆ ਜਵਾਕਾਂ ਦੇ ਨਾਲ, ਤਾਂ ਸਾਤੋਂ ਸਿਆਣੇ ਜਿਹੜੇ ਜੇ ਕਿਸੇ ਨੂੰ ਪੁੱਛਿਆ ਸਾਤੋਂ ਭਾਈ ਇਹ ਟਿੱਬਾ ਕਿਹੜਾ ਭਾਈ, ਫਿਰ ਇਹ ਬੜੀ ਟਿੱਬੇ ਵਾਲਾ ਟਿੱਬਾ ਭਾਈ, ਫਿਰ ਅਸੀਂ ਦੱਸਦੇ ਹਾਂ, ਹਾਂ ਜੀ ਇਹ ਬੜੀ ਟਿੱਬੇ ਵਾਲਾ ਟਿੱਬਾ ਹੈ। ਜਦੋਂ ਅਸੀਂ ਦੂਰ ਦੁਰਾਡੇ ਕਿਤੇ ਖੇਡਣ ਜਾਂਦੇ ਨੇ ਸਾਡੇ ਜਵਾਕ ਫੁੱਟਬਾਲ ਵਾਲੇ। ਜੰਗ ਵੀਰੇ, ਹੋਰ ਠੀਕ ਠਾਕ ਆ ਵੀਰੇ? ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਧੰਨ ਗੁਰੂ ਨਾਨਕ ਬਾਬਾ ਤੁਹਾਨੂੰ ਬਖਤ ਕਰੀਂ ਭਲਾ ਸਾਰੀ ਸੰਗਤ ਦਾ।
ਠੀਕ ਹੈ ਜੀ। ਅੱਛਾ ਜੰਗ ਵੀਰੇ, ਆਪਾਂ ਤੁਹਾਡੇ ਨਾਲ ਗੱਲ ਕਰਨੀ ਆ ਵੀ ਜਿਹੜਾ ਬੜੀ ਟਿੱਬਾ ਕਿਉਂ ਕਿਹਾ ਜਾਂਦਾ ਆਪਣੇ ਦੋਨਾਂ ਪਿੰਡਾਂ ਨੂੰ ਮਿਲਾ ਕੇ?
ਇਹ ਮਤਲਬ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਆ ਗੱਲਾਂ ਜੀ।
ਠੀਕ ਹੈ।
ਇੱਕ ਨਾ ਆਪਣੇ ਪਿੰਡ ਦਾਰੇ ਕਾ ਪਰਿਵਾਰ ਵੱਜਦਾ।
ਠੀਕ ਹੈ।
ਉਹ ਉਹਨਾਂ ਦਾ ਬੜਾ ਸੀ ਇੱਕ ਮੂਠੂ, ਮੂਠੂ ਉਹਦਾ ਹੁੰਦਾ ਕਈ ਗੱਲਾਂ।
ਠੀਕ ਹੈ।
ਬੰਦੇ ਨੂੰ ਗਿਆਨ ਬਹੁਤ ਸੀ, ਉਹਨੂੰ ਫੌਜੀ ਵੀ ਸੀ ਉਹ।
ਠੀਕ ਹੈ।
ਰਾਜੇ ਦਾ ਉਹ।
ਠੀਕ ਹੈ।
ਰਾਜਿਆਂ ਦਾ ਰਾਜ ਹੁੰਦਾ ਨਾ।
ਠੀਕ ਹੈ।
ਉਹ ਫੌਜੀ ਸੀ, ਉਹ ਦੱਸ ਦਿੰਦਾ ਇਹ ਬੜੀ ਟਿੱਬਾ ਜਿਹੜਾ, ਇਹ ਭੈਣ ਭਾਈ ਦਾ ਰਿਸ਼ਤਾ ਹੈ।
ਅੱਛਾ।
ਬੜੀ ਦੇ ਬਾਠ ਨੇ ਲੋਕ।
ਠੀਕ ਹੈ।
ਆਪਣਾ ਪਿੰਡ ਹੈਗੇ ਧਾਲੀਵਾਲ ਨੇ, ਸੰਧੂ ਨੇ।
ਠੀਕ ਹੈ।
ਜਿਹੜਾ ਮੇਨ ਪਿੰਡ ਆ ਮੁੱਢ ਬਾਕੀ ਬਾਹਰੋਂ ਆ ਕੇ ਵਸੇ ਵੇ ਨੇ, ਜਿਵੇਂ ਸਿੱਧੂ ਨੇ, ਹੋਰ ਨੇ, ਜਵੰਦੇ ਹੈਗੇ ਸੀ ਕੁਛ ਘਰ ਪਹਿਲਾਂ ਹੋਰੀ।
ਠੀਕ ਹੈ। ਠੀਕ ਹੈ।
ਮੈਂ ਕਹਿਣਾ ਭੁੱਲ ਗਿਆ, ਜਵੰਦਿਆਂ ਦੇ ਘਰ ਪਹਿਲਾਂ ਤੋਂ ਹੀ ਨੇ।
ਠੀਕ ਹੈ।
ਥੋੜੇ ਜਿਹੇ।
ਠੀਕ ਹੈ।
ਤੇ ਬੜੀ ਪਿੰਡ ਦਾ ਇੱਥੇ ਸੀਗਾ ਵੀਰੇ, ਇੱਧਰ ਆਹ ਮੋਟਰਾਂ ਦੇ ਉੱਤੋਂ ਦੀ।
ਇੱਥੇ ਆਪਣੇ ਨੇੜੇ ਜਿੱਥੇ ਢੱਕੀ ਬਣੀ।
ਹਾਂ, ਢੱਕੀ ਸਾਹਿਬ ਬਣਿਆ ਵਾ ਇੱਥੇ।
ਠੀਕ ਹੈ।
ਤੇ ਟਿੱਬਾ ਉਰੇ ਸੀਗਾ, ਆਹ ਮੋਟਰਾਂ ਥੇ ਵਾਲੀਆਂ ਜਿਹੜੀਆਂ ਆਪਣੀਆਂ।
ਠੀਕ ਹੈ।
ਇੱਧਰਲੀਆਂ।
ਜਿੱਥੇ ਆਹ ਆਪਣੀ ਮੋਟਰ ਤੋਂ ਪਰਲੇ ਪਾਸੇ ਵਾਲੀ ਮੋਟਰ।
ਹਾਂ, ਉਦੋਂ ਗਾਂਹ ਇਸ ਭੀਰੇ ਕੀ ਮੋਟਰ ਭੋਲੇ ਡਾਕਟਰ ਕੀ, ਉੱਥੇ ਬਾਜ਼ਾਰ ਸੀ, ਬਾਜ਼ਾਰ ਵਾਲਾ ਪੈਂਦਾ।
ਠੀਕ ਹੈ।
ਉਹ ਸਮੇਂ ਦੇ ਵਿੱਚ।
ਠੀਕ ਹੈ, ਪਹਿਲਾਂ ਪੁਰਾਣੇ ਸਮੇਂ।
ਪੁਰਾਣੇ ਸਮੇਂ ਦੇ ਵਿੱਚ।
ਠੀਕ ਹੈ।
ਤੇ ਬੜੀ ਟਿੱਬੇ ਦੀ ਮਤਲਬ ਇਹ ਭੈਣ ਭਾਈ ਦਾ ਰਿਸ਼ਤਾ ਸੀ, ਆਪਸ ਵਿੱਚ ਹੀ ਪਿਆਰ ਬਹੁਤ ਸੀ ਲੋਕਾਂ ਦਾ।
ਠੀਕ ਹੈ।
ਪਹਿਲੇ ਦਿਨ ਤੋਂ ਹੀ।
ਠੀਕ ਹੈ।
ਹੁਣ ਨਹੀਂ ਕੋਈ ਨਵਾਂ ਕੰਮ ਨਹੀਂ।
ਠੀਕ ਹੈ।
ਤੁਹਾਨੂੰ ਮੈਂ ਦੱਸਦਾ ਗੱਲ, ਜਿਹੜੇ ਆਪਣੇ ਨਕਲੀ ਹੋਏ ਨੇ ਬੜੀ ਟਿੱਬੇ ਵਾਲੇ, ਨਗਾਈਏ ਹੋਣੀ, ਬਾਬੇ ਹੋਣੀ ਨਗਾਈਏ ਸੀ।
ਠੀਕ ਹੈ।
ਮੀਰ ਸੀ ਉਹ।
ਠੀਕ ਹੈ।
ਉਹਨਾਂ ਦਾ ਰਿਕਾਰਡ ਰਿਹਾ ਦੋ ਗੱਲਾਂ ਦਾ। ਇੱਕ ਤਾਂ ਉਹਨਾਂ ਨੇ ਮਤਲਬ ਬੜੀ ਟਿੱਬਾ ਇਕੱਠਾ ਵਜਾਇਆ।
ਹਰੇਕ ਥਾਂ 'ਤੇ।
ਹਰੇਕ ਥਾਂ ਉਹਨਾਂ ਨੇ ਇਕੱਲਾ ਬੜੀ ਦਾ ਨਾਂ ਨਹੀਂ ਪਾਇਆ, ਬੜੀ ਦੇ ਸੀ, ਹਾਲਾਂਕਿ ਸਾਡੇ ਪਿੰਡ ਦੇ ਸੀ।
ਠੀਕ ਹੈ।
ਬੜੀ ਟਿੱਬੇ ਉਹਨਾਂ ਨੇ ਨਾਂ ਰੱਖਿਆ। ਅੱਜ ਕੱਲ੍ਹ ਉਹ ਰਹਿੰਦੇ ਨੇਗੇ ਇਧਰ ਹੁਸੈਨਪੁਰਾ ਮਲੇਰਕੋਟਲੇ ਦੇ ਵਿੱਚ ਆ ਗਿਆ, ਉਹਨਾਂ ਦੇ ਮਤਲਬ ਵਾਰਸ ਨੇ ਜਿਹੜੇ ਪੋਤੇ।
ਠੀਕ ਹੈ।
ਪੋਤੇ ਨੇ ਨਹੀਂ, ਪੜੋਤੇ ਨੇ।
ਆਪਾਂ ਉਹਨਾਂ ਕੋਲ ਵੀ ਚੱਲ ਕੇ ਆਵਾਂਗੇ।
ਚੱਲਾਂਗੇ ਜ਼ਰੂਰ ਕਦੇ।
ਹਾਂ।
ਉਹਨਾਂ ਦਾ ਮੈਂ ਆਪੇ ਪਤਾ ਕਰੂੰ।
ਪਰਲੇ ਪਾਸੇ।
ਇਹ ਮੇਰੀ ਡਿਊਟੀ ਆ।
ਅੱਛਾ।
ਤੇ ਜੀ ਇੱਕ ਉਹਨਾਂ ਦਾ ਵਰਨ ਇਹ ਕਰਿਆ ਵਾ ਸੀ ਵੀ ਜੇ ਆਪਣੇ ਪਿੰਡ ਕਿਤੋਂ ਬਰਾਤ ਆਉਣੀ ਆ ਲਾਮੋ ਬੜੀ ਤੇ ਟਿੱਬੇ ਦੇ ਵਿੱਚ, ਉਹਨਾਂ ਨੇ ਖਾੜਾ ਨਹੀਂ ਸੀ ਲਾਉਣਾ।
ਠੀਕ ਹੈ। ਠੀਕ ਹੈ।
ਇਹਨਾਂ ਦਾ ਪਰਨ ਸੀ ਉਹ ਬੰਦਿਆਂ ਦਾ। ਅੱਜ ਤਾਂ ਦੁਨੀਆ ਪੈਸੇ ਦੇ ਪਿੱਛੇ ਭੱਜ ਜਾਂਦੀ ਹੈ।
ਠੀਕ ਹੈ।
ਚਲੋ ਆਪਾਂ ਇਹ ਨਹੀਂ ਕਹਿੰਦੇ ਪੈਸੇ ਦੀ ਸਮਾਜ ਦੇ ਵਿੱਚ ਲੋੜ ਹੈ, ਉਦੋਂ ਵੀ ਲੋੜ ਸੀ, ਅੱਜ ਵੀ ਲੋੜ ਹੈ।
ਲੋੜ ਹੈ।
ਜੀਵਨ ਜਿਉਣ ਵਾਸਤੇ। ਪਰ ਉਹ ਬੰਦਿਆਂ ਦਾ ਪਰਨ ਇਹ ਸੀ ਵੀ ਅਸੀਂ ਪਿੰਡ ਖਾੜਾ ਨਹੀਂ ਲਾਵਾਂਗੇ।
ਠੀਕ ਆ।
ਬੜੀ ਦੇ ਟਿੱਬੇ 'ਚ।
ਠੀਕ ਆ।
ਅੱਜ ਦੇ ਉਹ ਮਤਲਬ ਮੈਂ ਕਿਹੜਾ ਕਲਾਕਾਰ ਦੱਸਾਂ, ਨਹੀਂ ਸਟਾਰ ਸੀਗੇ ਬੰਬ।
ਉਸ ਸਮੇਂ ਦੇ, ਉਸ ਸਮੇਂ ਦੇ।
ਉਹ ਸਮੇਂ ਦੇ ਬੰਬ ਕਲਾਕਾਰ ਸੀ ਉਹ।
ਠੀਕ ਆ।
ਜਿਹੜੇ ਸਾਡੇ ਨਕਲੀਏ ਭਰਾ ਅੱਜ ਵੀ ਹੈਗੇ ਨੇ, ਯਾਨੀ ਉਹਨਾਂ ਨੂੰ ਉਸਤਾਦ ਵੀ ਮੰਨਦੇ ਨੇ ਅੱਜ ਉਹ।
ਠੀਕ ਆ।
ਤੇ ਇੱਕ ਆਪਣੇ ਪਿੰਡ ਮਤਲਬ ਵਿਆਹ ਸੀ, ਰਾਤ ਗਈ ਸੀ। ਜਦੋਂ ਬਰਾਤ ਗਈ ਸੀ ਆਪਣੇ ਪਿੰਡੋਂ, ਮਤਲਬ ਉਹਨਾਂ ਦਾ ਪ੍ਰਾਹੁਣਾ ਕਹਿੰਦਾ ਵੀ ਨਕਲੀਏ ਕਰ ਲੈ।
ਅੱਛਾ।
ਉਹ ਹੁਣ ਆਪਣੇ ਪਿੰਡ ਦਾ ਮਤਲਬ ਇੱਕ ਐਂ ਸੀ ਵੀ ਨਗਾਈਆ ਹੀ ਆ।
ਨਗਾਈਆ, ਹਾਂ।
ਕਹਿੰਦਾ ਜੀ ਨਾ, ਵੀ ਆ ਕੋਈ ਗੱਲਬਾਤ ਨਹੀਂ। ਕਹਿੰਦਾ ਯਾਰ ਉਹ ਤਾਂ ਕਰਨੀ ਸੀ, ਤੁਸੀਂ ਤਾਂ ਕੰਮ ਖਰਾਬ ਕਰਤਾ। ਉਹ ਚੱਲ ਜਾ ਕੇ ਕਹਿੰਦਾ ਵੀ ਐਂ ਕਰ, ਬੁੜਾ ਕਹਿੰਦਾ ਵੀ ਤੂੰ ਜਾ ਕੇ ਉਹਨਾਂ ਨੂੰ ਫਿਰ ਪਤਾ ਕਰ ਆ, ਮੇਰਾ ਨਾਂ ਲੈ ਦੀਂ ਜਾ ਕੇ।
ਅੱਛਾ।
ਬੰਦਾ ਰੁਤਬਾ ਵਧੀਆ ਸੀ ਉਹਦਾ। ਚਲੋ ਭਾਈ ਉਹਨੇ ਜਦੋਂ ਜਾ ਕੇ ਦੱਸਿਆ ਵੀ ਫਲਾਣੇ ਪਰਿਵਾਰ ਦੇ ਵਿਆਹ ਹੈ।
ਅੱਛਾ।
ਤੇ ਵੀ ਛੋਟੇ ਨਾਲ ਸਾਈ ਕਰਨੀ ਆ, ਦੋ ਖਾੜੇ ਲਾਉਣੇ ਨੇ। ਉਹ ਕਹਿੰਦੇ ਵੀ ਲਾਵਾਂਗੇ ਦੋਨੇ ਹੀ।
ਠੀਕ ਹੈ।
ਚੱਲਾਂਗੇ।
ਠੀਕ ਹੈ।
ਹਾਂ ਜੀ। ਵਿਆਹ ਪਿੰਡਾਂ ਦਾ ਸੀ, ਬੁੜੇ ਦੱਸਦੇ ਨੇ ਉਹ।
ਅੱਛਾ।
ਤੇ ਮਤਲਬ ਜਿੱਥੇ ਬਰਾਤ ਗਈ ਸੀ, ਉਹ ਲੋਕ ਪਿੰਡ ਦੇ ਮਤਲਬ ਇੰਨਾ ਇਤਰਾਜ਼ ਕਰਨ, ਕਹਿੰਦੇ ਪਤੰਦਰੋ ਜੇ ਇਹੋ ਜਿਹੇ ਨਕਲੀ ਲਾਉਣੇ ਸੀ, ਵਿਆਹ ਦੀ ਰੁੱਤ ਤਾਂ ਧਰ ਲੈਂਦੇ ਚੱਜ ਦੀ।
ਹਾਂ।
ਇੱਧਰ ਤਾਂ ਕੰਮ ਵੀ ਰੁੱਤ, ਉੱਧਰੋਂ ਨਕਲੀ, ਕਹਿੰਦੇ ਲੋਕਾਂ ਦੇ ਘਰਾਂ 'ਚ ਕਲੇਸ਼ ਪੈ ਗਿਆ, ਵਾਢੀ ਕਰਨ ਨਹੀਂ ਜਾਂਦੇ ਮੁੰਡੇ ਕੁੰਡੇ।
ਠੀਕ ਹੈ।
ਕਿਤੇ ਕੰਮ ਤੇ ਨਹੀਂ ਜਾਂਦੇ ਨਕਲੀਆਂ ਦੇ ਮਾਰੇ।
ਠੀਕ ਹੈ, ਵੀ ਇਹ ਤਾਂ ਸੁਣਨੇ ਨੇ ਭਾਈ।
ਸੁਣਨੇ ਨੇ, ਤਿੰਨ ਖਾੜੇ ਲਾਏ ਸੀ ਉਹਨਾਂ ਨੇ ਬਾਈ।
ਠੀਕ ਆ।
ਤੇ ਉਹਨਾਂ ਦੀ ਪ੍ਰਾਪਤੀ ਇਹ ਸੀਗੀ।
ਠੀਕ ਹੈ।
ਤੇ ਹੁਣ ਤੈਨੂੰ ਮੈਂ ਦੱਸਦਾ ਆਪਣੀ ਬੜੀ ਟਿੱਬੇ ਵਾਲੀ ਗੱਲ ਉਦੂੰ ਬਾਅਦ। ਆਪਣਾ ਨਾਂ ਦਾ ਹੁੰਦਾ ਰਿਸ਼ਤਾ ਉਧਰ ਉਧਰ ਹੀ।
ਠੀਕ ਆ।
ਰਿਸ਼ਤਾ ਨਹੀਂ ਹੁੰਦਾ ਆਪਣਾ।
ਹਾਂ, ਟਿੱਬੇ ਦਾ ਬੜੀ ਚ, ਬੜੀ ਦਾ ਟਿੱਬੇ।
ਹਾਂਜੀ। ਦੂਜੀ ਗੱਲ, ਸਾਡਾ ਸਕੂਲ ਇੱਕ ਹੈ ਪਹਿਲੇ ਦਿਨ ਤੋਂ।
ਠੀਕ ਹੈ।
ਸਾਡੀ ਦਾਣਾ ਮੰਡੀ ਇੱਕ ਹੈ ਜੀ।
ਠੀਕ ਹੈ।
ਤੇ ਭਾਈਚਾਰਕ ਸਾਡੀ ਸਾਂਝ ਪੂਰੀ, ਅੱਜ ਵੀ ਅਸੀਂ ਬੜੀ ਵਗ ਜਾਈਏ।
ਠੀਕ ਹੈ।
ਮਤਲਬ ਪੂਰੀ ਸਾਡੀ ਇੱਜ਼ਤ ਮਿਲੂ, ਬੜੀ ਦੇ ਲੋਕ ਸਾਡੇ ਪਿੰਡ ਆ ਜਾਣ, ਟਿੱਬੇ ਆਪਣੇ।
ਪੂਰੀ, ਪੂਰੀ।
ਪੂਰੀ ਇੱਜ਼ਤ ਮਿਲੂ। ਮਹਿੰਦਿਆਣਾ ਡੇਰਾ ਜਿਹੜਾ, ਉਹ ਵੀ ਮਤਲਬ ਆਪਣੀ ਸੰਤ ਨੇ ਜਿਹੜੇ ਮਹਿੰਦਿਆਣੇ ਵਾਲੇ ਬਹੁਤ ਇੱਜ਼ਤ ਕਰਦੇ ਰਹੇ ਨੇ, ਆਪਣੇ ਪਿੰਡੋਂ ਵੀ ਰਾਸ਼ਨ ਪਹਿਲਾਂ ਲਿਆਂਦੇ ਰਹੇ ਨੇ।
ਠੀਕ ਹੈ।
ਹੁਣ ਚਲੋ ਹਟ ਗਏ ਬਾਬਾ ਜੀ ਜਿਹੜੇ ਹੁਣ ਨੇ ਉੱਥੇ ਮਹੰਤ ਇਸ ਟਾਈਮ।
ਠੀਕ ਹੈ।
ਉਹ ਹਟ ਗਏ, ਮੇਲਾ ਲੱਗਦਾ ਮਹਿੰਦਿਆਣੇ ਦਾ।
ਠੀਕ ਹੈ।
ਉਹ ਆਪਣੇ ਪਿੰਡੋਂ ਵੀ ਰਾਸ਼ਨ ਇਕੱਠਾ ਕਰਕੇ ਲਿਆਂਦੇ ਸੀਗੇ।
ਜਾਂਦੇ ਰਹੇ। ਠੀਕ ਹੈ।
ਤੇ ਆਪਣੇ ਮਤਲਬ ਜਿਹੜੇ ਮਹੰਤ ਨੇ, ਬਾਬੇ ਸਾਧੂ ਰਾਮ ਕਾ ਪਰਿਵਾਰ ਹੈ, ਇਹਨਾਂ ਨੂੰ ਬੜੀ ਦੇ ਲੋਕ ਵੀ ਮਤਲਬ ਉਹ ਪੂਜਦੇ ਨੇ।
ਠੀਕ ਹੈ, ਉਹ ਉੱਥੋਂ ਵੀ ਰਾਸ਼ਨ ਪੱਤਰ ਆਉਂਦਾ।
ਹਾਂਜੀ, ਇਹਨਾਂ ਕੋਲੇ ਆਉਂਦਾ ਇਹ ਪਰਿਵਾਰ।
ਠੀਕ ਹੈ, ਤਾਂ ਕਰਕੇ ਆਪਣਾ ਪਿੰਡ ਆ ਜਿਹੜਾ ਬੜੀ ਤੇ ਟਿੱਬਾ ਸ਼ੁਰੂ ਤੋਂ ਮੁੱਢ ਤੋਂ ਇਕੱਠੇ ਹੀ ਹੈ।
ਇਕੱਠਾ ਹੀ ਹੈ ਇਹ। ਇਕੱਠਾ ਹੀ ਹੈ।
ਹਾਂ।
ਤੇ ਕਈ ਵਾਰੀ ਕੁੜੀਆਂ ਮਿਲ ਜਾਂਦੀਆਂ ਨੇ ਬਾਹਰ ਅੰਦਰ, ਜੇ ਪਛਾਣ ਲੈਂਦੀਆਂ ਨੇ ਆਪਾਂ ਨੂੰ, ਮਤਲਬ ਉਹਨਾਂ ਨੇ ਵੀਰੇ ਤੋਂ ਬਿਨਾਂ ਜਦੋਂ ਟੂ the point ਨਹੀਂ ਬੋਲਣਾ। ਮੈਂ ਭੁੱਲ ਗਿਆ ਕੁੜੀ ਨੂੰ ਇੱਕ ਨੂੰ, ਤੈਨੂੰ ਮੈਂ ਹੋਰ ਗੱਲ ਸੁਣਾ। ਆਪਣੇ ਠੁੱਲੀ ਵਾਲੀ ਵੀ ਬੜੀਓਂ ਕੁੜੀ, ਉਹ ਸਾਡੇ ਨਾਲ ਹੀ ਪੜ੍ਹਦੀ ਹੁੰਦੀ ਸੀ, ਉਹ ਕੁੜੀ ਨੇ ਮੈਨੂੰ ਪਛਾਣ ਲਿਆ ਬਾਈ। ਮੈਂ ਕਿਹਾ ਵੀ ਮੈਂ ਨਹੀਂ ਪਛਾਣਿਆ ਭੈਣ ਮੇਰੀ ਤੈਨੂੰ। ਫਿਰ ਉਹ ਦੱਸਿਆ, ਕਹਿੰਦੀ ਮੈਂ ਬੜੀਓਂ ਆਂ। ਮੈਂ ਫਿਰ ਕਿਹਦੀ ਕੁੜੀ ਆ? ਉਹਨੇ ਦੱਸਿਆ ਉਹਨਾਂ ਦੀ ਕੁੜੀ ਆ। ਮੈਂ ਕਿਹਾ ਅੱਛਾ, ਫੇਰ ਠੀਕ ਆ। ਕਹਿੰਦੀ ਆਪਾਂ ਪੜ੍ਹਦੇ ਤਾਂ ਰਹੇ ਹਾਂ। ਫਿਰ ਉਹਨੇ ਮਾਸਟਰਾਂ ਨੂੰ ਦੱਸਿਆ, ਮੈਂ ਕਿਹਾ ਹਾਂ ਭਾਈ ਮੇਰੇ ਯਾਦ ਆਇਆ, ਮੇਰੇ ਨਹੀਂ ਯਾਦ।
ਹਾਂ, ਠੀਕ ਹੈ।
ਤੇ ਫਿਰ ਮੇਰੇ ਘਰ ਵਾਲੀ ਵੀ ਖੁਸ਼ ਹੋ ਗਈ ਪੂਰੀ, ਮਤਲਬ ਅਸੀਂ ਇਕੱਠੇ ਜੰਡ ਸਰ ਮਿਲੇ ਸੀ ਬਾਬਿਆਂ ਦੇ।
ਬਾਬਿਆਂ ਦੇ।
ਤੇ ਚਲੋ ਫਿਰ।
ਹਾਂ, ਚਲੋ ਜੀ, ਧੰਨਵਾਦ ਦੋਸਤੋ। ਅਗਲੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਨਾਲ ਜੰਗ ਨਾਲ ਫੇਰ ਕੋਈ ਹੋਰ ਵਧੀਆ ਜੀ। ਤੇ ਜੰਗ ਵੀਰੇ, ਹੋਰ ਹੱਸਦਾ ਵਸਦਾ ਜੀ ਲੱਗ ਜਾਂਦਾ ਆਪਦੀ ਵੀਡੀਓ ਜਦੋਂ ਆਪ ਦੇਖਦਾ ਉਦੋਂ ਜੀ ਲੱਗਦਾ?
ਦੇਖੋ ਜੀ, ਗੱਲ ਇਹ ਹੁੰਦੀ ਆ, ਜੀ ਤਾਂ ਲੱਗ ਹੀ ਜਾਂਦਾ ਵਧੀਆ, ਮਤਲਬ ਗੱਲਾਂ ਮੈਨੂੰ ਤਾਂ ਯਾਨੀ ਮਾਂ ਆਪਦੇ ਪੁੱਤ ਨੂੰ ਕਦੇ ਨਿੰਦ ਨਹੀਂ ਹੁੰਦੀ, ਹਰੇਕ ਨੂੰ ਮਾਂ ਨੂੰ ਆਪਦਾ ਪੁੱਤ ਪਿਆਰਾ ਹੁੰਦਾ, ਜਿੰਨਾ ਮਰਜ਼ੀ ਛੋਟਾ ਹੋਵੇ।
ਹਾਂ, ਇਹ ਤਾਂ ਗੱਲ ਤੇਰੀ ਠੀਕ।
ਇਹ ਤਾਂ ਦਰਸ਼ਕਾਂ ਨੇ ਦੱਸਣਾ, ਆਪਾਂ ਨੂੰ ਤਾਂ ਚੰਗੀਆਂ ਲੱਗੀਆਂ ਨੇ।
ਅੱਛਾ, ਘਰ ਦੇ ਫਿਰ ਹੁਣ ਕੁਛ ਕੋਈ ਪਿੰਡ ਵਾਲੇ ਕੀ ਕਹਿੰਦੇ ਨੇ?
ਪਿੰਡ ਵਾਲੇ ਦਾ ਪੁਣਾ ਯਾਰ, ਪਹਿਲਾਂ ਤਾਂ ਚਲੋ ਜਿਹੜੇ ਕੁਛ ਕੁ ਪਰਿਵਾਰ ਤਾਂ ਪ੍ਰੋਪੇਗੈਂਡੇ ਵਾਲੇ ਹੁੰਦੇ ਹੀ ਨੇ।
ਠੀਕ ਆ।
ਜਾਣੀ ਆਪਣੀ ਤਾਂ ਹਰ ਬੰਦੇ ਇੱਜ਼ਤ ਕਰਦਾ, ਆਪਾਂ ਕਿਸੇ ਨੂੰ ਮੈਂ ਨਹੀਂ ਮਾੜਾ ਕਹਿ ਸਕਦਾ।
ਤੁਸੀਂ ਆਪਾਂ ਕਿਸੇ ਨੂੰ ਕਹਿੰਦੇ ਨਹੀਂ ਮਾੜਾ ਚੰਗਾ, ਤਾਂਹੀਓ ਅਗਲਾ ਆਪਾਂ
ਹਾਂ, ਆਪਣੀ ਤਾਂ ਮੇਰਾ ਤਾਂ ਛੋਟੇ ਜਵਾਕ ਤੋਂ ਲੈ ਕੇ ਬਜ਼ੁਰਗ ਤੱਕ ਇੱਜ਼ਤ ਹੈ। ਛੋਟੇ ਜਵਾਕ ਨੂੰ ਮੈਂ ਬੁਲਾਣਾ ਤਾਂ ਵੀ ਆਪਣੀ ਇੱਜ਼ਤ ਹੋਊ, ਬੁੜੇ ਨੂੰ ਬੁਲਾ, ਬੁੜਿਆਂ ਦਾ ਚਲੋ ਆਪਣਾ ਵੈਸੇ ਹੀ ਹੱਕ ਹੈ ਉਹਨਾਂ ਦਾ ਤਾਂ ਫਤਿਹ ਬੁਲਾਉਣ ਦਾ, ਉਹ ਵੀ ਆਪਣੀ ਇੱਜ਼ਤ। ਹਰ ਬੰਦਾ, ਕੋਈ ਬੁੜੀ ਹੈ, ਕੋਈ ਕੁੜੀ ਹੈ, ਹਰ ਪਰਿਵਾਰ ਮੇਰੀ ਇੱਜ਼ਤ ਕਰਦਾ ਹੈ, ਕੋਈ ਜਾਤੀ ਦਾ ਨਹੀਂ ਮੈਨੂੰ ਵਹਿਮ, ਹਰ ਦਾ ਮੈਂ ਫਤਿਹ ਬੁਲਾਉਣੀ ਆ, ਮੇਰਾ ਇੰਨਾ ਕੁ ਅਸੂਲ ਹੈ ਜ਼ਿੰਦਗੀ ਦਾ।
ਚਲੋ ਧੰਨਵਾਦ ਤੁਹਾਡਾ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਅਗਲੀ ਵੀਡੀਓ 'ਚ ਕੋਈ ਵਧੀਆ ਜਿਹੀ ਚੀਜ਼ ਲੈ ਕੇ ਤੁਹਾਡੇ ਸਾਹਮਣੇ ਫੇਰ ਜੰਗ ਵੀਰੇ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਉਦੋਂ ਲਈ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ।